ਸ਼ੁਤਰਾਣਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਖਿਲਾਫ ਹਰਿਆਣਾ ਦੇ kaithal ਦੇ ਇੱਕ ਪਿੰਡ ਦੇ ਵਿੱਚ ਮਾਮਲਾ ਦਰਜ ਹੋਇਆ ਹੈ ਤੇ ਇਹ ਆਰੋਪ ਇਹ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਬਾਜੀਗਰ ਤੇ ਉਹਨਾਂ ਦੇ ਨਾਲ ਦੋ ਬੇਟਿਆਂ ਨੇ ਮਿਲ ਕੇ ਉੱਥੇ ਦੇ ਇੱਕ ਗੁਰਸ਼ਰਨ ਨਾਮ ਦੇ ਵਿਅਕਤੀ ਨੂੰ, ਜਿਸ ਦਾ ਨਾਮ ਗੁਰਸ਼ਰਨ ਉਰਫ ਕਾਲਾ ਦੱਸਿਆ ਜਾ ਰਿਹਾ, ਉਸ ਦੀਆਂ ਲੱਤਾਂ ਤੋੜੀਆਂ ਨੇ ਆਪਸੀ ਰੰਜਿਸ਼ ਦੇ ਵਿੱਚ। ਤੇ ਜੋ ਕਿ ਆਰੋਪ ਇਹ ਲੱਗੇ ਨੇ ਕਿ ਗੁਰਸ਼ਰਨ ਉਰਫ ਕਾਲਾ ਨੇ ਪੁਲਿਸ ਨੂੰ ਇਹ ਦੱਸਿਆ ਕਿ ਅਸੀਂ ਆਪਣੇ ਪਿੰਡ ਚਿੱਚੜਵਾਲੀ ਤੋਂ ਲਗਾਤਾਰ ਪੰਚਾਇਤੀ ਦੀ ਵਿੱਚ ਚੋਣ ਲੜਦੇ ਹਾਂ, ਸਰਪੰਚੀ ਚੋਣ ਲੜਦੇ ਹੈਗੇ ਆ, ਤੇ ਨਾਲ ਦੇ ਨਾਲ ਹੀ ਜਿਹੜਾ ਕੁਲਵੰਤ ਸਿੰਘ ਬਾਜੀਗਰ ਦਾ ਭਰਾ ਹੈ ਉਹ ਵੀ ਉਸੇ ਪਿੰਡ ਤੋਂ ਸਰਪੰਚੀ ਦੀ ਚੋਣ ਲੜਦਾ ਹੈ। ਤੇ ਸਰਪੰਚੀ ਦੀ ਚੋਣ ਲੜਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਮੇਰੇ ਨਾਲ ਖੁੰਦਕ ਰੱਖੀ ਹੋਈ ਸੀਗੀ, ਯਾਨੀ ਕਿ ਪੁਰਾਣੀ ਰੰਜਿਸ਼ ਰੱਖੀ ਹੋਈ ਸੀ, ਤੇ ਇਸੇ ਦੇ ਚਲਦੇ ਹੀ ਕਈ ਕੇਸ ਵੀ ਅਦਾਲਤ ਦੇ ਵਿੱਚ ਚੱਲ ਰਹੇ ਨੇ। ਤੇ ਇਹ ਬੀਤੇ ਦਿਨ ਜਦੋਂ ਆਪਣੇ ਕੰਮ ਨੂੰ ਲੈ ਕੇ ਬਾਜ਼ਾਰ ਗਿਆ ਤੇ ਉਸ ਨੂੰ ਰਸਤੇ ਦੇ ਵਿੱਚ ਰੋਕ ਕੇ ਕੁਝ ਲੋਕਾਂ ਨੇ ਹਥਿਆਰ ਦੇ ਦਮ ਤੇ, ਉਹਦਾ ਕਹਿਣਾ ਹੈ ਕਿ ਰਿਵਾਲਵਰ ਦਿਖਾਈ, ਰਿਵਾਲਵਰ ਦਿਖਾ ਕੇ ਮੈਨੂੰ ਅਗਵਾ ਕਰਕੇ ਲੈ ਗਏ ਇੱਕ ਚਿੱਟੀ ਗੱਡੀ ਦੇ ਵਿੱਚ, ਤੇ ਅੱਗੇ ਜਾ ਕੇ ਇੱਕ ਨਹਿਰ ਦੇ ਕੋਲ ਜਾ ਕੇ ਮੈਨੂੰ ਰੋਕਿਆ ਤੇ ਮੈਨੂੰ ਗੱਡੀ ਤੋਂ ਬਾਹਰ ਕੱਢ ਕੇ ਵੀਡੀਓ ਕਾਲ ਤੇ ਐਮਐਲਏ ਦੇ ਬੇਟੇ ਦੇ ਨਾਲ ਗੱਲ ਕਰਵਾਈ ਤੇ ਐਮਐਲਏ ਦੇ ਬੇਟੇ ਨੇ ਮੈਨੂੰ ਕਿਹਾ ਕਿ ਹੁਣ ਤੂੰ ਮੇਰੇ ਪਾਪਾ ਦੇ ਖਿਲਾਫ ਕੋਈ ਵੀਡੀਓ ਪਾਵੇਂਗਾ। ਤੇ ਜਦ ਗੁਰਸ਼ਰਨ ਉਰਫ ਕਾਲਾ ਨੇ ਵੀਡੀਓ ਕਾਲ ਦੇ ਉੱਤੇ ਇਹ ਕਿਹਾ ਕਿ ਅੱਜ ਹੀ ਸਵੇਰੇ ਮੈਂ ਤੇਰੇ ਪਿਤਾ ਦੇ ਖਿਲਾਫ ਇੱਕ ਵੀਡੀਓ ਪਾਈ ਹੈ, ਤੇ ਇੰਨਾ ਸੁਣਦੇ ਹੀ ਉਸਦੇ ਬੇਟੇ ਨੇ ਆਪਣੇ ਸਾਥੀਆਂ ਨੂੰ ਤੇ ਜਿਹੜਾ ਉਸਦਾ ਇੱਕ ਬੇਟਾ ਨਾਲ ਆਇਆ ਹੋਇਆ ਸੀ ਉਹਦੇ ਕਹਿ ਉਹਨੇ ਉਸ ਉਸੇ ਸਮੇਂ ਕਿਹਾ ਕਿ ਇਸ ਦੀਆਂ ਦੋਨੇ ਲੱਤਾਂ ਤੋੜ ਦਿਓ, ਤੇ ਦੋਨਾਂ ਨੇ ਲੋਹੇ ਦੀ ਰੋਡ ਦੇ ਨਾਲ ਉਸ ਦੀਆਂ ਲੱਤਾਂ ਤੋੜ ਦਿੱਤੀਆਂ।
ਇੱਕ ਸਾਲ ਪਹਿਲਾਂ ਨਾ ਇਲੈਕਸ਼ਨਾਂ ਦਾ ਰੌਲਾ ਸੀ ਸਾਡਾ ਐਮਐਲਏ ਦੇ ਨਾਲ, ਤੇ ਸਵੇਰੇ ਅਸੀਂ ਕੋਈ ਕੰਮ ਗਏ ਸੀ, ਮੈਂ ਤੇ ਮੇਰਾ ਦੋਸਤ ਸੀ ਅੰਗਰੇਜ਼। ਵਾਪਸ ਅਸੀਂ ਆ ਰਹੇ ਸੀ, ਸਾਡੇ ਵਿੱਚ ਚਾਰ ਬੰਦਿਆਂ ਨੇ ਅੱਗੇ ਗੱਡੀ ਮਾਰੀ ਤੇ ਸਾਨੂੰ ਚੱਕ ਲਿਆ। ਚਲੋ ਉਹਨਾਂ ਨੇ ਮੇਰੀ ਪਿਸਟਲ ਕੰਨ ਤੇ ਲਾ ਲਈ, ਚੱਕ ਕੇ ਮੈਨੂੰ ਗੱਡੀ 'ਚ ਬਿਠਾ ਲਿਆ, ਮੇਰੀਆਂ ਅੱਖਾਂ ਬੰਨ੍ਹ ਲਈਆਂ, ਹੱਥ ਬੰਨ੍ਹ ਲਏ, ਲੈ ਕੇ ਆ ਰਹੇ ਸੀ। ਰਸਤੇ 'ਚ ਮੈਨੂੰ ਇੱਥੇ ਲੈ ਆਏ ਨਰਵਾਣੇ ਦੇ ਕੋਲ। ਮੈਂ ਉਹਨਾਂ ਨੂੰ ਪੁੱਛਿਆ ਵੀ ਰੌਲਾ ਕੀ ਹੈ, ਮੈਨੂੰ ਦੱਸੋ। ਉਹ ਕਹਿੰਦੇ ਤੂੰ ਤੈਨੂੰ ਦੱਸਦੇ ਹਾਂ, ਤੂੰ ਉੱਥੇ ਅੱਗੇ ਚੱਲ। ਚਲੋ ਜਦੋਂ ਲੈ ਆਏ ਮੈਨੂੰ ਉਹਨੇ ਰਸਤੇ ਦੇ ਵਿੱਚੋਂ ਫਿਰ ਰਾਹ ਉੱਥੇ ਨਹਿਰ ਦੇ ਉੱਪਰ ਲਾਹ ਲਿਆ। ਲਾਹ ਕੇ ਉਹਨੇ ਮੇਰੇ ਹੱਥ ਬੰਨੇ, ਅੱਖਾਂ ਬੰਨੀਆਂ ਸੀ। ਇੱਕ ਬੰਦੇ ਨੇ ਗੰਨ ਕੱਢੀ, ਇੱਕ ਬੰਦੇ ਨੇ ਵੀਡੀਓ ਕਾਲ ਲਾਈ ਇੱਕ ਬੰਦੇ ਨੂੰ, ਅੱਖਾਂ ਮੇਰੀਆਂ ਖੁਲਵਾਤੀਆਂ। ਵਿੱਚ ਤਿੰਨ ਬੰਦੇ ਬੋਲੇ, ਇੱਕ ਤੇ ਐਮਐਲਏ ਦਾ ਮੁੰਡਾ ਸੀ ਗੁਰਮੀਤ ਉਰਫ ਵਿੱਕੀ ਰਾਮ, ਇੱਕ ਹਰਜੀਤ ਸੀ, ਇੱਕ ਹਰਦੀਪ ਸਰਪੰਚ ਸੀ, ਇੱਕ ਸਤਪਾਲ ਸੀ। ਇਹਨਾਂ ਦਾ ਇੱਕ ਤਾਂ ਸਤਪਾਲ ਦੀ ਮੈਂ ਉਹ ਨਿਸ਼ਾਨਦੇਹੀ ਕਰਵਾਉਣੀ ਸੀ ਅੱਜ, ਉਹਨੇ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ। ਉਹ ਕਹਿੰਦਾ ਲੈ ਹੁਣ ਨਿਸ਼ਾਨਦੇਹੀ ਕਿਵੇਂ ਕਰਾਏਗਾ, ਅੱਜ ਮੈਂ ਦੱਸਦਾ ਆ। ਇੱਕ ਕੱਲ੍ਹ ਸਰ ਗਾਣਾ ਵੀਡੀਓ ਗੁਲਾਬ ਸਿੱਧੂ ਦਾ ਗਾਣਾ ਆਇਆ ਸੀ, ਕਹਿੰਦੇ ਸਰਪੰਚ ਕੁੱਟਣਾ, ਉਹ 'ਤੇ ਇੱਕ ਵੀਡੀਓ ਬਣਾਈ ਸੀ ਕੱਲ੍ਹ ਮੈਂ ਮੁੰਡਿਆਂ ਨੇ ਬਣਾ ਕੇ ਪਾਤੀ ਸੀ। ਉਹ ਦੋ ਸਰਪੰਚ ਕਹਿੰਦੇ ਕੁਲਵੰਤ ਰਾਮ ਤੇ ਇੱਕ ਉਹ ਹਰਦੀਪ ਸਿੰਘ, ਉਹ ਕਹਿੰਦੇ ਹੁਣ ਦੇਖਦੇ ਹਾਂ ਸਰਪੰਚ ਕਿਵੇਂ ਕੁੱਟਦਾ ਆ। ਵਿੱਕੀ ਦਾ ਮੁੰਡਾ ਜਿਹੜਾ ਵਿੱਕੀ ਸੀ, ਉਹ ਕਹਿੰਦਾ ਹੁਣ ਡੈਡੀ ਦੇ ਖਿਲਾਫ ਤੂੰ ਕੋਈ ਵੀਡੀਓ ਪਾਏਗਾ ਐਮਐਲਏ ਦੇ ਖਿਲਾਫ? ਤੇ ਮੈਂ ਕਿਹਾ ਵੀਡੀਓ ਮੈਂ ਕੋਈ ਖਿਲਾਫ ਤਾਂ ਪਾਈ ਨਹੀਂ ਆ, ਜੋ ਰਿਕਾਰਡ ਤੁਹਾਡਾ ਹੈਗਾ ਮੈਂ ਤਾਂ ਰਿਕਾਰਡ ਦੱਸਿਆ ਲੋਕਾਂ ਨੂੰ, ਜੋ ਸੱਚ ਆ ਉਹ ਦੱਸਿਆ ਆ। ਅਗਰ ਤੁਹਾਨੂੰ ਬੁਰਾ ਲੱਗਦਾ ਤਾਂ ਭਾਈ ਤੁਸੀਂ ਰਾਜੀਨਾਮਾ ਕਰ ਲਓ ਲੋਕਾਂ ਨਾਲ ਜਾ ਕੇ। ਉਹਨਾਂ ਨੇ ਕਿਹਾ ਨਹੀਂ ਹੁਣ ਤੂੰ ਵੀਡੀਓ ਪਾਏਗਾ ਤਾਂ ਫਿਰ ਤੈਨੂੰ ਦੱਸਦੇ ਹਾਂ। ਦੂਜਾ ਮੁੰਡਾ ਨਾਲ ਦੀ ਨਾਲ ਹੀ ਬੋਲ ਪਿਆ, ਹਰਜੀਤ, ਉਹ ਕੀ ਸੀ ਉਹਦਾ ਨਾਮ, ਅ, ਛੋਟੇ ਮੁੰਡੇ ਦਾ ਨਾਮ ਹਰਜੀਤ। ਹਰਜੀਤ ਕਹਿੰਦਾ ਕਹਿੰਦਾ ਕੋਈ ਨਹੀਂ, ਇਹਨੂੰ ਗੋਲੀ ਮਾਰੋ, ਇਹਨੂੰ ਅਸੀਂ ਦੱਸਦੇ ਹਾਂ ਕਿਵੇਂ ਬੋਲਦਾ ਹੈ। ਜਾਣੀ ਕਿ ਫਿਰ ਮੈਂ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਮੈਨੂੰ ਗੋਲੀ ਮਾਰ ਦਿਓ, ਪਰ ਮੈਂ ਤੁਹਾਡੇ ਨਾਲ ਰਾਜ਼ੀਨਾਮਾ ਨਹੀਂ ਕਿਸੇ ਵੀ ਹਾਲ 'ਚ ਕਰਾਂਗਾ। ਇੱਕ ਪਿੱਛੋਂ ਇੱਕ ਕੁਲਵੰਤ ਬੋਲਿਆ ਸਰਪੰਚ, ਕਹਿੰਦਾ ਇਹਦੀਆਂ ਲੱਤਾਂ ਤੋੜ ਦਿਓ, ਇਹਦੇ ਹੱਥ ਤੋੜ ਦਿਓ, ਇਹਨੂੰ ਤੁਰਨ ਜੋਗਾ ਨਾ ਛੱਡੋ, ਫਿਰ ਅਸੀਂ ਦੇਖਦੇ ਹਾਂ ਕਿਵੇਂ ਆਰਟੀਆਈ ਪਾਉਂਦਾ, ਕਿਵੇਂ ਨਿਸ਼ਾਨਦੇਹੀਆਂ ਕਰਵਾਉਂਦਾ ਆ। ਸਤਪਾਲ ਦਾ ਦੁਬਾਰਾ ਫਿਰ ਬਿਆਨ ਉਹਨੇ ਬੋਲਿਆ, ਕਹਿੰਦਾ ਇਹਨੂੰ ਅੱਜ ਨਿਸ਼ਾਨਦੇਹੀ ਕਰਵਾਉਣ ਜੋਗਾ ਨਹੀਂ ਛੱਡਣਾ, ਜੋ ਮਰਜ਼ੀ ਹੋ ਜੇ ਇਹਨੂੰ ਜਾਨ ਤੋਂ ਮਾਰ ਦਿਓ। ਤੇ ਸਰ ਜਦੋਂ ਉਹਨਾਂ ਨੇ ਫਿਰ ਮੈਨੂੰ ਉੱਥੇ ਫੜ ਕੇ ਰਾੜਾਂ ਮੇਰੇ ਲੱਤਾਂ ਤੇ ਮਾਰੀਆਂ, ਮੇਰੀਆਂ ਲੱਤਾਂ ਤੋੜੀਆਂ ਪਹਿਲਾਂ। ਜਦੋਂ ਲੱਤਾਂ ਤੋੜੀਆਂ ਤੇ ਫਿਰ ਉਹ ਜ਼ੋਰ ਦੀ ਮੇਰੀ ਚੀਕ ਨਿਕਲੀ ਤੇ ਨਾਲ ਨਾ ਖੇਤਾਂ 'ਚ ਕੰਮ ਕਰਦੇ ਸੀ ਬੰਦੇ, ਉਹਨਾਂ ਬੰਦਿਆਂ ਨੇ ਆ ਕੇ ਫਿਰ ਮੈਨੂੰ ਉੱਥੋਂ ਅ, ਜਦੋਂ ਭੱਜ ਕੇ ਆਏ ਨੇ ਤੇ ਫਿਰ ਉਹ ਗੱਡੀ ਵਾਲੇ ਉੱਥੋਂ ਭੱਜ ਗਏ, ਦੌੜ ਗਏ। ਫਿਰ ਆ ਕੇ ਚਲੋ ਪੁਲਿਸ ਵਾਲਿਆਂ ਨੇ ਉੱਥੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਓ, ਮੈਂ ਕੁਲਵੰਤ ਸਿੰਘ ਐਮਐਲਏ ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ, ਤੇਰੇ ਵਾਸਤੇ ਇਹ ਚੰਗੀ ਗੱਲ ਸੀ ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ, ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ ਜਾਂ ਮੈਨੂੰ ਛੱਡ ਗਏ। ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫੇਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਉਂਦਾ, ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ, ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀ ਤੇਰੀਆਂ ਨਸਲਾਂ ਯਾਦ ਰੱਖਣਗੀਆਂ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ ਆ।
जिस टाइम आपको उठा के ले आए, कितने बंदे थे जी और कहाँ से उठाया जी आपको?
ਚਾਰ ਬੰਦਿਆਂ ਨੇ ਮੈਨੂੰ ਖਰਕਾਂ ਤੋਂ ਚੱਕਿਆ ਜੀ। ਚਾਰ ਬੰਦੇ ਸੀ, ਚਾਰਾਂ ਬੰਦਿਆਂ ਦੇ ਕੋਲ ਦੋ ਦੇ ਕੋਲ ਤਾਂ ਪਿਸਟਲਾਂ ਸੀ, ਇੱਕ ਦੇ ਕੋਲ ਕਿਰਪਾਨ ਸੀ, ਇੱਕ ਦੇ ਕੋਲ ਰਾੜ ਸੀ। ਉਹ ਰਾੜ ਉਹਨਾਂ ਨੇ ਮੇਰੀ ਲੱਤਾਂ ਤੇ ਮਾਰੀ ਹੈ।
आपका कौन सा गाँव है जी?
ਮੇਰਾ ਗਾਂਵ ਚਿੱਚੜ ਵਾਲਾ ਹੈ ਜੀ, ਐਮਐਲਏ ਦਾ ਹੀ ਪਿੰਡ ਹੈ ਉਹ। ਐਮਐਲਏ ਨਾਲ ਪਹਿਲਾਂ ਸਾਡੀ ਰੰਜਿਸ਼ ਹੈ, ਐਮਐਲਏ ਨੇ ਆਪਣੇ ਭਰਾ ਨੂੰ ਸਰਪੰਚ ਬਣਾਇਆ ਸੀ, ਉਹ ਮੈਂ ਹਾਈ ਕੋਰਟ ਤੋਂ ਖਾਰਜ ਕਰਵਾਤਾ ਸੀ। ਐਮਐਲਏ ਦੀਆਂ ਖਾਸੀ ਸਾਰੀਆਂ ਰਿਕਾਰਡਿੰਗਾਂ ਨੇ ਜਿਹੜੀਆਂ ਮੈਂ ਵਾਇਰਲ ਕੀਤੀਆਂ ਨੇ ਮੀਡੀਆ ਦੇ ਵਿੱਚ, ਮੇਰੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਕਈ ਵਾਰ ਉਹਨੇ ਮੈਨੂੰ ਧਮਕੀ ਦਿੱਤੀ ਹੈ ਵੀ ਮੈਂ ਤੈਨੂੰ ਮਰਵਾ ਦਾਂਗਾ, ਜੇ ਕਰ ਦਾਂਗਾ। ਔਰ ਅੱਜ ਇੱਕ ਪਹਿਲਾਂ ਉਹਨੇ ਇੱਕ ਮਾਸਟਰ ਸਤਵੀਰ ਚੰਦ ਦੇ ਉੱਪਰ ਹਮਲਾ ਕਰਵਾਇਆ ਆ, ਹੁਣ ਦੂਜਾ ਉਹਨੇ ਹਮਲਾ ਮੇਰੇ ਤੇ ਕਰਵਾਤਾ ਆ। ਪਰ ਕੋਈ ਗੱਲ ਨਹੀਂ, ਹੁਣ ਅਗਲਾ ਹਮਲਾ ਉਹ ਨਹੀਂ ਕਰਾਉਣ ਜੋਗਾ ਰਹੇਗਾ।
ਇਸ ਦਰਖਾਸਤ ਦੇ ਉੱਤੇ, ਇਸ ਕੰਪਲੇਂਟ ਦੇ ਉੱਤੇ ਐਮਐਲਏ ਕੁਲਵੰਤ ਸਿੰਘ ਬਾਜੀਗਰ, ਉਸਦੇ ਦੋਨੋਂ ਬੇਟੇ ਤੇ ਨਾਲ ਗਿਆਰਾਂ ਲੋਕਾਂ ਦੇ ਖਿਲਾਫ ਜਿਹੜੀ ਹੈ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਧਾਰਾ ਲੱਗੀ ਹੈ ਇੱਕ ਸੌ ਪੰਦਰਾਂ ਅਪਰਾਧ ਅਪਰਾਧ ਕਰਨ ਲਈ ਉਕਸਾਉਣਾ, ਇੱਕ ਸੌ ਛੱਬੀ ਵਿਰੁੱਧ ਮਤਲਬ ਸਟੇਟ ਵਿਰੁੱਧ ਯੁੱਧ ਛੇੜਨਾ, ਇੱਕ ਸੌ ਚਾਲੀ ਸਬਸੈਕਸ਼ਨ ਦੋ ਹਥਿਆਰਾਂ ਦੀ ਗੈਰ ਕਾਨੂੰਨੀ ਯਾਨੀ ਕਿ ਆਰਮਸ ਐਕਟ, ਤਿੰਨ ਸੌ ਇਕਵੰਜਾ ਸੈਕਸ਼ਨ ਦੋ, ਇਕਾਹਠ ਬੀ ਐਨ ਐਸ ਦੀ ਧਾਰਾ ਲੱਗੀ ਹੈ ਤੇ ਪੱਚੀ ਆਰਮਸ ਐਕਟ ਦੇ ਤਹਿਤ ਵੀ ਇਹ ਧਾਰਾ ਲੱਗੀ ਹੈ। ਤਾਂ ਇਹ ਧਾਰਾਵਾਂ ਦੇ ਤਹਿਤ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
कल हमारे पास एक कंप्लेंट आई थी, किडनैपिंग से रिलेटेड कंप्लेंट थी, तो उसी के ऊपर कंप्लेंट के ऊपर हमारी तरफ से एफआईआर रजिस्टर की गई है, जो कि एक सौ पंद्रह, एक सौ छब्बीस, एक सौ चालीस दो, तीन सौ इक्यावन दो और सिक्सटी वन बी एन एस के अंदर में एफआईआर रजिस्टर की गई है, साथ में आर्म्स एक्ट लगा है।
अ, बाकी इसमें आगे इन्वेस्टिगेशन चल रही है, जिस तरीके से फैक्ट्स आएंगे उस हिसाब से कार्रवाई की जाएगी। अ, इसमें आठ लोगों के नाम है, जिसमें अ, अ, चार अननोन लोग हैं। उसके अलावा अ, एक कुलवंत सिंह एमएलए जो पंजाब के हैं, उनके उनके दो बेटों के अगेंस्ट, उसके अलावा दो और लोगों के नाम इसमें दिए हुए हैं।
ਤੇ ਹਾਲਾਂਕਿ ਹੁਣੇ ਤੱਕ ਆਮ ਆਦਮੀ ਪਾਰਟੀ ਦਾ ਇਸ ਦੇ ਉੱਤੇ ਕੋਈ ਵੀ ਅਧਿਕਾਰਿਕ ਬਿਆਨ ਨਹੀਂ ਆਇਆ, ਪਰ ਆਮ ਆਦਮੀ ਪਾਰਟੀ ਦੇ ਐਮਐਲਏਸ ਲਗਾਤਾਰ ਹੁਣ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਫਸਦੇ ਹੋਏ ਦਿਖਾਈ ਦੇ ਰਹੇ ਨੇ ਤੇ ਲੋਕਾਂ ਦਾ, ਆਮ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਐਮਐਲਏ ਹੁਣ ਬਦਮਾਸ਼ੀ ਤੇ ਉਤਰ ਆਏ ਨੇ। ਖੈਰ, ਸਾਰੀ ਖਬਰ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।